ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਵਿਸ਼ਵਕਰਮਾ ਮਾਰਕੀਟ ਵਿਖੇ ਡੀਸੀ ਬੈਂਕ ਹੈਲਥ ਕੇਅਰ ਵੱਲੋਂ ਲਗਾਇਆ ਗਿਆ ਮੈਡੀਕਲ ਕੈਂਪ, ਮੁਫਤ ਮੈਡੀਕਲ ਕੈਂਪ, ਜਿਸ ਵਿੱਚ ਲੋਕਾਂ ਦੇ ਫ੍ਰੀ ਚੈੱਕਅਪ ਕੀਤੇ ਗਏ ਅਤੇ ਦਵਾਈਆਂ ਬਾਰੇ ਦੱਸਿਆ ਗਿਆ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ਅਸ਼ੋਕ ਬੰਸਲ ਦੀ ਰਿਪੋਰਟ। ਮੈਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੋਲਡੀ ਹੈ ਜੀ।
ਅ, ਸਰ, ਤੁਸੀਂ ਇਸ ਕੈਂਪ 'ਚ ਆਏ ਹੋ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅੱਜ ਇਹਨਾਂ ਦਾ ਬੈਂਕ ਕੰਨੀਓਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਇਹਨਾਂ ਨੇ ਫ੍ਰੀ ਬਲੱਡ ਚੈੱਕਅਪ ਕੈਂਪ ਲਾਇਆ। ਅੱਜ ਇੱਥੇ ਬਹੁਤ ਜਾਣੇ ਨੇ ਪਹੁੰਚ ਕੇ ਲਾਭ ਉਠਾਇਆ। ਵਧੀਆ ਉਹਨਾਂ ਨੇ ਸੈਂਪਲ ਦਿੱਤੇ ਤੇ ਸਹਿਯੋਗ ਵਧੀਆ ਮਿਲਿਆ ਲੋਕਾਂ ਦਾ। ਉਮੀਦ ਕਰਦੇ ਹਾਂ ਵੀ ਅੱਗੇ ਤੋਂ ਵੀ ਅਸੀਂ ਇਹ ਚੰਗੇ ਕੰਮ ਕਰਦੇ ਰਹਿਣਗੇ।
ਕਿਸ ਕਿਸ ਚੀਜ਼ ਦਾ ਚੈੱਕਅਪ ਕੀਤਾ ਇਹਨਾਂ ਨੇ?
ਇਹ ਸ਼ੂਗਰ ਦਾ, ਹੋਰ ਬਲੱਡ ਟੈਸਟ ਜਿਹੜੇ ਹੁੰਦੇ ਨੇ, ਸਾਰੇ ਇਹਨਾਂ ਨੇ ਕੀਤੇ, ਰੂਟੀਨ ਵਾਲੇ ਜਿਹੜੇ ਹੁੰਦੇ ਨੇ।
ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਦੀਪ ਹੈ ਜੀ। ਅਸੀਂ ਡੀਸੀਬੀ ਬੈਂਕ, ਮੈਂ ਬ੍ਰਾਂਚ ਹੈਡ ਹੈ ਜੀ। ਅੱਜ ਅਸੀਂ ਡੀਸੀਬੀ ਬੈਂਕ ਵੱਲੋਂ ਜੀ ਵਿਸ਼ਵਕਰਮਾ ਮਾਰਕੀਟ 'ਚ ਬਾਈ ਗੋਲਡੀ ਹੋਰੇ ਜਿਹੜੇ ਐਕਸ ਪ੍ਰੈਜ਼ੀਡੈਂਟ ਸੀਗੇ ਜੀ, ਉਹਨਾਂ ਦੀ ਅਹ, ਸਹਿਯੋਗ ਸਦਕਾ ਜੀ ਅਸੀਂ ਇੱਥੇ ਅੱਜ ਮੈਡੀਕਲ ਕੈਂਪ ਲਾਇਆ ਸੀ, ਜਿਸ ਵਿੱਚ ਜੀ ਸਰਾਊਂਡਿੰਗ ਦੇ ਸਾਰੇ ਜੋ ਇਹਨਾਂ ਦੇ ਪ੍ਰੋਪਰਾਈਟਰ ਸੀਗੇ ਜੀ, ਵਰਕਸ਼ਾਪ ਸੀਗੀਆਂ, ਜੋ ਇਹਨਾਂ ਦੇ ਇੱਥੇ ਸਪੇਅਰ ਪਾਰਟਸ ਦੇ ਸ਼ਾਪਸ ਹੈਗੀਆਂ ਜੀ, ਸਾਰਿਆਂ ਦੇ ਅਸੀਂ ਅੱਜ ਮੈਡੀਕਲ ਚੈੱਕਅਪ ਕੀਤੇ ਜੀ। ਉਹਦੇ ਵਿੱਚ ਅਸੀਂ ਬੀਪੀ, ਸ਼ੂਗਰ, ਕੋਲੇਸਟ੍ਰੋਲ ਜੀ, ਯੂਰਿਕ ਐਸਿਡ ਦੇ ਜਿਹੜੇ ਵੀ ਨਾਰਮਲ ਰੂਟੀਨ ਟੈਸਟ ਸੀਗੇ ਜੀ, ਉਹ ਅਸੀਂ ਕੀਤੇ ਜੀ।
ਇਹਦੇ ਚ ਮੈਡੀਸਨ ਵਗੈਰਾ ਫ੍ਰੀ ਵੀ ਹੈ ਜੀ, ਸਾਰਾ ਕੁਝ, ਸਭ ਕੁਝ?
ਡੀਸੀਬੀ ਬੈਂਕ। ਨਹੀਂ, ਕੋਈ ਮੈਡੀਕਲ ਡਿਸਟ੍ਰੀਬਿਊਸ਼ਨ ਨਹੀਂ ਹੋਈ ਜੀ, ਸਿਰਫ ਰੂਟੀਨ ਚੈੱਕਅਪ ਕੀਤੀ ਹੈ ਜੀ। ਉਹ ਜਿਹੜੀ ਇਹਨਾਂ ਦੀਆਂ ਰਿਪੋਰਟਸ ਹੈ ਜੀ ਮੈਡੀਕਲ ਦੀਆਂ, ਉਹ ਅਸੀਂ ਇਹਨਾਂ ਨੂੰ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਸਬਮਿਟ ਕਰ ਦਾਂਗੇ।
ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੇਗਾ ਜੀ ਕੈਂਪ?
ਇਹ ਸਾਡਾ ਜਿਹੜਾ ਸੀਗਾ ਜੀ ਕੈਂਪ ਦਸ ਵਜੇ ਤੋਂ ਅ, ਦੁਪਹਿਰ ਸਾਢੇ ਬਾਰਾਂ ਵਜੇ ਤੱਕ ਦਾ ਕੈਂਪ ਸੀਗਾ ਜੀ। ਆਲਰੇਡੀ ਪ੍ਰੀ ਪਲਾਨ ਸੀਗਾ, ਸਾਰਿਆਂ ਨੂੰ ਅਸੀਂ ਟਾਈਮ ਦਿੱਤਾ ਹੋਇਆ ਸੀਗਾ, ਤਾਂ ਜੋ ਵੀ ਜਿਨ੍ਹਾਂ ਨੇ ਟੈਸਟ ਸੀਗੇ ਤਾਂ ਉਹ ਬਿਨਾਂ ਆਪਦੇ ਖਾਣੇ ਦੇ ਇੱਥੇ ਸਾਨੂੰ ਸਾਡੇ ਕੋਲ ਪਹੁੰਚਿਆ ਸਹਿਯੋਗ।
ਠੀਕ ਹੈ।